ਜਿਹੜੇ ਉਹ ਕਿਸੇ ਬੰਦੇ ਨੂੰ ਬਿਮਾਰੀ ਹੋ ਜਾਂਦੀ ਹੈ, ਹੈਨਾ, ਕੀ ਜਿਹੜਾ ਉਸ ਬੰਦੇ ਦੇ ਉੱਪਰ, ਵਿਅਕਤੀ ਦੇ ਉੱਪਰ ਇਮੋਸ਼ਨਲ, ਮੈਂਟਲ ਜਾਂ ਇਹੋ ਜਿਹੀਆਂ ਜਿਹੜੀਆਂ ਸਾਡੀਆਂ ਹੈਲਥ ਹੈ, ਉਹਦਾ ਵੀ ਪ੍ਰਭਾਵ ਹੁੰਦਾ ਜਾਂ ਇਹ ਚੀਜ਼ ਉਹਦੇ ਤੇ ਵੀ ਪ੍ਰਭਾਵ ਪ੍ਰਭਾਵ ਪਾਉਂਦੀਆਂ ਨੇ, ਇਫੈਕਟ ਕਰਦੀਆਂ ਨੇ? ਇਹਦੇ ਬਾਰੇ ਮੈਂ ਚਾਹੁੰਦੀ ਹਾਂ ਹੁਣ ਅਸੀਂ ਇਹ ਵੀ ਗੱਲ ਜ਼ਰੂਰ ਪਰ ਜ਼ਰੂਰ ਕਰੀਏ।
ਤੁਸੀਂ ਬਹੁਤ ਅੱਛਾ ਕੁਐਸਚਨ ਪੁੱਛਿਆ ਮੈਮ। ਜਿਹੜੀ ਕ੍ਰੋਨਿਕ ਡਿਜ਼ੀਜ਼ਸ ਹੈਗੀਆਂ, ਜਿੱਦਾਂ ਬਲੱਡ ਪ੍ਰੈਸ਼ਰ, ਸ਼ੂਗਰ, ਇਹ ਸਾਨੂੰ ਮੈਂਟਲੀ ਵੀ ਓਨਾ ਹੀ ਇਫੈਕਟ ਕਰਦੀਆਂ ਜਿੰਨਾ ਫਿਜ਼ੀਕਲੀ।
ਫਿਜ਼ੀਕਲੀ ਕਰਦੀ।
ਕਿਉਂਕਿ ਹਾਂਜੀ,
ਫਿਜ਼ੀਕਲੀ ਤਾਂ ਥੱਕ ਗਏ, ਭਾਰ ਵੱਧ ਗਿਆ, ਹਨਾ, ਤਾਂ ਹੁਣ ਮੈਂਟਲੀ ਕੀ ਇਫੈਕਟ ਕਰਦੀਆਂ?
ਸਭ ਤੋਂ ਪਹਿਲਾਂ ਤਾਂ ਪਰਸਨ ਜੋ ਹੈ ਉਹ ਇੱਕਦਮ ਉਹਨੂੰ ਫੀਲ ਹੁੰਦਾ ਕਿ ਹੁਣ ਮੈਨੂੰ ਲਾਈਫ ਲੌਂਗ ਇਹ ਪ੍ਰੋਬਲਮ ਹੋਣੇ ਵਾਲੀ ਹੈ ਨਾ, ਚਿੰਤਾ ਹੋ ਗਈ, ਤਾਂ ਇਮੀਡੀਏਟ ਇੱਕ ਇੱਕ ਸਟ੍ਰੈਸ ਰਿਸਪੌਂਸ ਹੋ ਜਾਂਦਾ ਕਿ ਹੁਣ ਕੀ ਹੋਏਗਾ, what will I do?
ਚਿੰਤਾ ਹੋ ਗਈ।
ਮੇਰਾ you know ਮੈਂ ਤੁਹਾਨੂੰ ਇੱਕ ਸਿੰਪਲ ਐਗਜ਼ਾਮਪਲ ਦਿੰਦੀ ਹਾਂ। ਪਰਸਨ ਹਸਪੀਟਲ ਗਿਆ, ਉਹਨੇ ਆਪਣੇ ਬਲੱਡ ਚੈੱਕਅਪ ਕਲੈਕਟ ਕੀਤੇ, ਉਹਦੇ 'ਚ ਉਹਨੇ ਦੇਖਿਆ ਕਿ ਮੈਨੂੰ ਸ਼ੂਗਰ ਜ਼ਿਆਦਾ ਆ ਗਈ। ਉਹਨੇ ਉਹ ਡਾਕਟਰ ਨੂੰ ਮਿਲਿਆ, ਡਾਕਟਰ ਨੇ ਕਿਹਾ ਵੀ ਆਪਕੀ ਸ਼ੂਗਰ ਜ਼ਿਆਦਾ ਆ ਗਈ ਹੈ, ਹੁਣ ਤੁਸੀਂ ਮੈਡੀਸਿਨ ਲੈਣੀ। ਪਰਸਨ ਘਰ ਚਲੇ ਗਿਆ, ਉਹ ਬੈੱਡ ਪਰ ਲੇਟਿਆ ਹੋਇਆ ਹੈ ਨਾ, ਸੋਚ ਰਿਹਾ ਹੈ। ਸੋਚ ਕੇ ਸੋਚ ਕੇ ਉਹਨੇ ਆਪਣੇ ਮਾਈਂਡ ਵਿੱਚ ਇੱਕ ਮੂਵੀ ਬਣਾ ਲਈ, ਮੇਰੀ ਹੁਣ ਸ਼ੂਗਰ ਵਧੀ ਹੋਈ ਹੈ, ਹੁਣ ਮੈਂ ਕੀ ਕਰੂੰਗਾ, ਹੈ ਨਾ, ਮੈਨੂੰ ਹਰ ਚੀਜ਼ ਵਿੱਚ ਕੰਟਰੋਲ ਕਰਨੀ ਪਏਗੀ, ਮੈਨੂੰ ਐਕਸਰਸਾਈਜ਼ ਕਰਨੀ ਪਏਗੀ, ਮੈਂ ਲਾਈਫ ਇੰਜੋਏ ਨਹੀਂ ਕਰ ਸਕਦਾ।
ਇੰਜੋਏ ਨਹੀਂ ਕਰ ਸਕਦਾ।
ਇਸ ਚੀਜ਼ ਨੂੰ ਅਸੀਂ ਅਮ, ਸਾਡਾ ਮਾਈਂਡ ਜਦ ਇਸ ਤਰ੍ਹਾਂ ਦਾ ਸਟ੍ਰੈਸ ਅੰਡਰਗੋ ਕਰਦਾ ਤਾਂ ਉਹ ਇੱਕਦਮ ਡੇਂਜਰ ਮੋਡ ਵਿੱਚ ਆ ਜਾਂਦਾ ਹੈ ਕਿ ਕੁਝ ਹੋ ਰਿਹਾ ਹੈ, ਹੈ ਨਾ?
ਹੂੰ ਹਾਂ
ਤਾਂ ਮਾਈਂਡ ਡੇਂਜਰ ਮੋਡ ਵਿੱਚ ਆ ਕੇ ਮਾਈਂਡ ਇੱਕ ਰਿਸਪੌਂਸ ਦਿੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਫਾਈਟ ਐਂਡ ਫਲਾਈਟ ਮੋਡ। ਤਾਂ ਉਹ ਮੋਡ ਮਤਲਬ ਕਿ ਹੁਣ ਕੁਝ ਹੋ ਰਿਹਾ, ਕੁਝ ਕਰਨਾ ਪਏਗਾ ਹੁਣ, you have to, ਹਾਂ,
ਹਾਂ, ਵੀ ਜਾਂ ਤਾਂ ਮੈਂ ਫਾਈਟ ਕਰਾਂ ਤੇ ਜਾਂ ਫਿਰ ਠੀਕ ਆ, ਮੇਰੇ ਕੋਲ ਤਾਂ ਨਹੀਂ ਹੋ ਸਕਦਾ, ਬਸ ਛੱਡ ਦਾਂ।
ਮੈਂ ਨੱਠ ਜੂੰ। ਹਾਂ ਨਾ, ਬ੍ਰੇਨ ਜੈਸੇ ਇਹ ਡੇਂਜਰ ਡਿਟੈਕਟ ਕਰਦਾ ਤਾਂ ਬ੍ਰੇਨ ਇੱਕ ਹਾਰਮੋਨ ਰਿਲੀਜ਼ ਕਰਦਾ ਜਿਹਦਾ ਨਾਮ ਹੈ ਕੋਰਟੀਸੋਲ।
ਹਾਂ, ਓਕੇ।
ਕੋਰਟੀਸੋਲ ਬਾਡੀ ਵਿੱਚ ਰਿਲੀਜ਼ ਹੁੰਦਾ ਹੈ ਔਰ ਜਾ ਕੇ ਕਹਿੰਦਾ ਹੈ ਕਿ ਕੁਝ ਹੋ ਰਿਹਾ ਹੈ, there is danger, ਕੁਝ ਕਰੋ, ਹੈ ਨਾ? ਤਾਂ ਲਿਵਰ ਕਹਿੰਦਾ ਹੈ, ਅੱਛਾ, ਕੋਰਟੀਸੋਲ ਲਿਵਰ ਨੂੰ ਬੁਲਾਉਂਦਾ ਹੈ, ਲਿਵਰ ਨੂੰ ਕਹਿੰਦਾ ਕਿ ਬਈ ਕੁਝ ਹੋ ਰਿਹਾ ਹੈ, ਮੈਨੂੰ ਤਾਂ ਹੁਣ ਲੜਨਾ ਪਏਗਾ, ਹੈ ਨਾ? ਤਾਂ ਲਿਵਰ ਕਹਿੰਦਾ ਅੱਛਾ ਰੁਕੋ, ਹਾਂ, ਮੈਂ ਤੈਨੂੰ ਮੈਂ ਤੈਨੂੰ ਹਥਿਆਰ ਭੇਜਦਾ।
ਉਹ ਫਿਰ ਸਿਪਾਹੀ ਦਿੰਦਾ ਹੈ।
ਲਿਵਰ ਕਿਆ ਹਥਿਆਰ ਭੇਜਦਾ?
ਹਾਂ
ਸ਼ੂਗਰ, ਠੀਕ ਹੈ, ਤਾਂ ਕਿ ਤੁਸੀਂ ਐਕਸ਼ਨ ਲੈ ਸਕੋ, ਤੁਸੀਂ ਲੜ ਸਕੋ, ਮੈਂ ਤੈਨੂੰ ਹੋਰ ਸ਼ੂਗਰ ਭੇਜਦਾ।
ਹਾਂ,
ਲਿਵਰ ਸ਼ੂਗਰ ਰਿਲੀਜ਼ ਕਰ ਰਿਹਾ ਨਾ, ਇਹ ਸ਼ੂਗਰ ਬਲੱਡ ਸਟ੍ਰੀਮ ਵਿੱਚ ਜਾ ਰਹੀ ਹੈ ਔਰ ਸ਼ੂਗਰ ਇੱਕਦਮ ਵੱਧ ਰਹੀ ਹੈ।
ਵੱਧ ਰਹੀ,
ਪਰਸਨ ਬੈੱਡ ਪਰ ਲੇਟਿਆ ਹੋਇਆ, ਕੁਝ ਨਹੀਂ ਹੋ ਰਿਹਾ, ਲੇਕਿਨ ਉਹਦੇ ਮਾਈਂਡ ਵਿੱਚ ਉਹ ਲੜਾਈ ਕਰ ਰਿਹਾ, he is in danger mode, fight and flight mode ਵਿੱਚ, ਜਿੱਥੇ ਤੇ ਕੋਰਟੀਸੋਲ ਨਿਕਲ ਰਹੀ ਹੈ।
ਤਾਂ ਵੀ ਸ਼ੂਗਰ ਵੱਧ ਗਈ, ਹੂੰ ਹਾਂ
ਤਾਂ ਉਹ ਲੇਟਿਆ ਹੋਇਆ, ਕੁਝ ਨਹੀਂ ਕਰ ਰਿਹਾ, ਫੇਰ ਵੀ ਉਹਦੇ ਸ਼ੂਗਰ ਵੱਧ ਰਹੀ ਹੈ।
ਹਾਂ, ਜਿਵੇਂ ਘਰ ਦੇ ਵਿੱਚ ਹੁੰਦਾ ਨਾ ਬਿਜਲੀ ਦਾ ਪ੍ਰਬੰਧ ਹੈ, ਤਾਂ ਡੇਂਜਰ ਲਿਖਿਆ ਹੋਏ ਤੇ ਉਹਦੇ ਕੋਲ ਜਾਂਦੇ ਦਿਲ ਧੜਕਣ ਲੱਗ ਜਾਂਦਾ ਵੀ ਇੱਥੇ ਡੇਂਜਰ ਹੈ, ਕੁਛ ਨਾ ਕੁਛ ਹੈਗਾ।
ਹਾਂਜੀ ਹਾਂਜੀ, ਤਾਂ ਇਸ ਲਈ ਇਹ ਫਰਸਟ ਰਿਸਪੌਂਸ ਹੁੰਦਾ ਸਾਡਾ ਵੈਨ ਵੀ ਸੀ ਕਿ ਅੱਛਾ, ਸਾਡੀ ਸ਼ੂਗਰ ਵਧੀ ਹੋਈ ਹੈ ਨਾ।
ਰੀਅਲੀ। ਹਾਂ
ਲੌਂਗ ਟਰਮ ਵਿੱਚ ਜੇ ਤੁਸੀਂ ਇਹਨੂੰ ਨਹੀਂ ਕੰਟਰੋਲ ਕਰ ਪਾਏ, ਇਹਦਾ ਇੱਕ ਦੂਸਰਾ ਵੀ ਤਰੀਕਾ ਹੋ ਸਕਦਾ ਹੈ ਨਾ ਕਿ ਤੁਸੀਂ ਲੇਟੇ ਹੋਏ ਹੋ, ਜਦ ਤੁਹਾਨੂੰ ਰਿਅਲਾਈਜ਼ ਹੋਏ ਕਿ ਅੱਛਾ, ਮੈਂ ਐਂਜ਼ਾਈਟੀ ਲੈ ਰਹੀ, ਮਤਲਬ I am getting anxious, ਮੈਨੂੰ ਸਟ੍ਰੈਸ ਹੋ ਰਿਹਾ ਹੈ।
ਹਾਂ
ਫਿਰ ਤੁਸੀਂ ਜੇ ਆਪਣੇ ਮਾਈਂਡ ਨੂੰ ਥੋੜਾ ਜਿਹਾ ਸਮਝਾਓ ਕਿ ਸਟ੍ਰੈਸ ਦੀ ਕੋਈ ਬਾਤ ਨਹੀਂ ਹੈ, ਹੁਣੇ ਮੈਨੂੰ ਪਤਾ ਚੱਲਿਆ ਹੈ ਕਿ ਮੈਨੂੰ ਸ਼ੂਗਰ ਹੈ, ਲੇਕਿਨ ਮੈਂ ਆਪਣੀ ਡਾਈਟ ਪਰ ਵਰਕ ਕਰੂੰਗਾ, ਮੈਂ ਐਕਸਰਸਾਈਜ਼ ਪਰ ਵਰਕ ਕਰੂੰਗਾ, ਤਾਂ I can control this, ਹੈ ਨਾ, I can take action.
ਹੂੰ ਹੂੰ ਹੂੰ
ਤਾਂ ਆਟੋਮੈਟਿਕਲੀ ਤੁਹਾਡਾ ਮਾਈਂਡ ਵੀ ਸ਼ਾਂਤ ਹੋ ਜਾਏਗਾ, ਕੋਰਟੀਸੋਲ ਵੀ ਘੱਟ ਹੋ ਜਾਏਗਾ, ਤੁਹਾਡੀ ਸ਼ੂਗਰ ਲੈਵਲਸ ਧੀਰੇ ਧੀਰੇ ਕਰਕੇ ਨਾਰਮਲ ਔਰ ਘੱਟ ਹੋਏਂਗੇ, ਜਾਂ ਤੁਹਾਨੂੰ ਮੇਬੀ ਥੋੜੇ ਟਾਈਮ ਤੱਕ ਮੈਡੀਸਿਨ ਲੈਣੀ ਪਏਗੀ, ਪਰ ਜੈਸੇ ਤੁਸੀਂ ਡਾਈਟ ਕਰੋਗੇ, ਤੁਸੀਂ ਐਕਸਰਸਾਈਜ਼ ਕਰੋਗੇ, ਮੈਡੀਸਿਨ ਲਓਗੇ, ਤਾਂ ਤੁਹਾਡੀ ਸ਼ੂਗਰ ਨਾਰਮਲ ਆ ਜਾਏਗੀ। ਲੇਕਿਨ ਜੇ ਤੁਸੀਂ ਹਮੇਸ਼ਾ ਐਂਜ਼ਾਈਟੀ ਵਿੱਚ ਰਹੇ, ਕਿਆ ਹੋਏਗਾ ਹੁਣ ਮੈਨੂੰ, ਮੈਂ ਸ਼ਾਦੀ ਹੁਣ ਨਹੀਂ,
ਹਾਂ, ਹੁਣ ਤਾਂ ਮੇਰੀ ਜ਼ਿੰਦਗੀ ਥੋੜੀ ਰਹਿ ਗਈ ਹੈ, ਮੈਂ ਤਾਂ ਕੰਮ ਕੋਈ ਨਹੀਂ ਕਰ ਸਕਣਾ, ਮੈਂ ਥੱਕ ਜਾਂਦਾ ਹਾਂ ਜਾਂ ਜਾਂਦੀ ਹੈ, ਠੀਕ ਹੈ ਨਾ। ਉਹਦੇ ਨਾਲ ਫਿਰ ਕੀ ਕਿ ਅੰਦਰਲਾ ਸਿਸਟਮ ਜਿਹੜਾ ਉਹ ਵੀ ਤੁਹਾਡਾ ਤੁਹਾਨੂੰ ਹੈਲਪ ਕਰਨ ਲੱਗ ਜਾਂਦਾ, either it could be in the wrong side also.
Yes. ਅੱਛਾ, ਇਹਦੇ 'ਚ ਫੈਮਿਲੀ ਮੈਂਬਰਸ ਵੀ ਬਹੁਤ ਰੋਲ ਪਲੇ ਕਰਦੇ ਹੈ, ਕਿਉਂਕਿ ਮੈਂ ਕਈ ਵਾਰ ਨੋਟਿਸ ਕੀਤਾ ਹੈ ਕਿ ਹਰ ਚੀਜ਼ ਵਿੱਚ, ਮਤਲਬ ਜੇ ਤੁਸੀਂ ਆਪਣੇ ਫੈਮਿਲੀ, ਤੁਹਾਡੇ ਸਪਾਊਸ ਜਾਂ ਤੁਹਾਡੇ ਪੇਰੈਂਟ ਕਿਸੇ ਨੂੰ ਡਾਇਬੀਟੀਜ਼ ਡਿਟੈਕਟ ਹੋਇਆ ਹੈ ਨਾ, ਤਾਂ ਉਹਨੂੰ ਕਰੈਕਟ ਤਰੀਕੇ ਨਾਲ ਐਡਰੈਸ ਕਰੋ, ਆਪ ਵੀ ਸਟੱਡੀ ਕਰੋ ਕਿ ਕਿਆ ਖਾ ਸਕਦੇ ਹੈ, ਕਿੰਨਾ ਖਾ ਸਕਦੇ ਹੈ, ਇਹਦੀ ਕੁਝ ਲਿਮਿਟ ਹੁੰਦੀ ਹੈ, ਹੈ ਨਾ।
ਹਾਂ
ਅਦਰਵਾਈਜ਼ ਕਿਆ ਹੁੰਦਾ ਹੈ, ਘਰ ਚੌਲ ਬਣੇ, ਨਹੀਂ ਤੁਸੀਂ ਚੌਲ ਨਹੀਂ ਖਾ ਸਕਦੇ, ਤੁਹਾਨੂੰ ਡਾਇਬੀਟੀਜ਼ ਹੈ।
ਹਾਂ, ਬਿਲਕੁਲ ਬਿਲਕੁਲ, ਉਹਦੇ ਪੈਰਾ ਹੀ ਬਿਠਾ ਦੇਣਾ ਉੱਪਰ,
ਹਾਂ, ਔਰ ਇੰਸਟੈਂਟਲੀ ਦੂਸਰੇ ਪਰਸਨ ਦੇ ਮਾਈਂਡ ਵਿੱਚ ਅਗੇਨ ਐਂਜ਼ਾਈਟੀ,
ਉਹਦੀ ਪਲੇਟ ਅੱਗੋਂ ਖਿੱਚ ਲੈਣੀ ਹੈ, ਤੁਹਾਨੂੰ ਕਿੰਨੀ ਵਾਰੀ ਕਿਹਾ ਘੱਟ ਖਾਇਆ ਕਰੋ।
ਸ਼ੂਗਰ, ਆਹ ਨਹੀਂ ਖਾ ਸਕਦੇ ਤੁਸੀਂ, ਚਾਹ ਨਹੀਂ, ਚਾਹ ਵਿੱਚ ਸ਼ੂਗਰ ਨਾ ਪਾਇਓ। ਮਤਲਬ ਇੱਕ ਹਮੇਸ਼ਾ ਹਾਈਪਰ ਔਰ ਐਂਜ਼ਾਈਟੀ ਵਾਲਾ ਜਿਹੜਾ ਸਟੇਟ ਹੈ, ਉਹ ਕਈ ਵਾਰ ਰਿਲੇਟਿਵਸ ਵੀ,
ਹਾਂ, ਅੰਦਰਲੇ ਆਰਗਨਸ ਫਿਰ ਉਸੇ ਮੁਤਾਬਕ ਫਿਜ਼ੀਓਲੋਜੀ ਵੀ ਤੁਹਾਡੀ ਜਿਹੜੀ ਵਰਕ ਕਰਨ ਲੱਗ ਜਾਂਦੀ ਉਹਦੇ ਮੁਤਾਬਕ।
ਹਾਂਜੀ, ਤੁਸੀਂ ਹਮੇਸ਼ਾ,
ਤੁਸੀਂ ਡਰਦੇ ਹੋ, ਥੋੜੀ ਘਬਰਾਉਂਦੇ ਹੋ, ਤਾਂ ਅੰਦਰਲਾ ਸਿਸਟਮ ਉਹੀ ਨਾ, ਜਿਵੇਂ ਤੁਸੀਂ ਕਿਹਾ ਲਿਵਰ ਨੂੰ ਕਹਿੰਦੇ ਖੰਡ ਭੇਜ ਦਿਓ, ਫੇਫੜਾ ਵੀ ਭੇਜਦਾ।
ਹਾਂਜੀ, ਤਾਂ ਇਸ ਲਈ ਪੂਰੀ ਫੈਮਿਲੀ ਜੇ ਤੁਸੀਂ ਥੋੜਾ ਜਿਹਾ ਐਫਰਟ ਕਰੋ, ਅੱਜ ਕੱਲ੍ਹ ਬਹੁਤ ਰਿਸੋਰਸਿਸ ਹੈ, ਹਰ ਇੱਕ ਫੂਡ ਆਈਟਮ ਦਾ ਜਿਹੜਾ ਅਸੀਂ ਇੱਕ ਗਲਾਈਸੀਮਿਕ ਇੰਡੈਕਸ ਕਹਿੰਦੇ ਹਾਂ, ਇੱਕ ਫੂਡ ਆਈਟਮਸ ਦੇ ਗਲਾਈਸੀਮਿਕ ਇੰਡੈਕਸ ਹੁੰਦਾ ਕਿ ਉਹ ਕਿੰਨੀ ਸ਼ੂਗਰ ਰਿਲੀਜ਼ ਕਰਦਾ ਤੁਹਾਡੀ ਬਾਡੀ ਵਿੱਚ।
ਬਿਲਕੁਲ ਐਬਸੋਲੂਟਲੀ ਰਾਈਟ। ਹਾਂ
ਤੁਸੀਂ ਇੰਟਰਨੈਟ ਪਰ ਜਾ ਕੇ ਜਸਟ ਇੱਕ ਚਾਰਟ ਦੇਖਣਾ ਹੈ ਕਿ ਹਰ ਇੱਕ ਆਈਟਮ ਦਾ ਕਿੰਨਾ ਗਲਾਈਸੀਮਿਕ ਇੰਡੈਕਸ ਹੈ ਔਰ ਕਿੰਨਾ ਉਹਨੂੰ ਤੁਸੀਂ ਲੈ ਸਕਦੇ ਹੋ। ਐਸੇ ਨਹੀਂ ਕਿ ਕੋਈ ਵੀ ਚੀਜ਼ ਨਹੀਂ ਲੈ ਸਕਦੇ, ਤੁਸੀਂ ਹਰ ਚੀਜ਼ ਲੈ ਸਕਦੇ ਹੋ, ਉਹਦਾ ਕੁਝ ਪੋਰਸ਼ਨਸ, ਹਾਂਜੀ, ਪੋਰਸ਼ਨਸ ਹੁੰਦੇ ਆ।
ਹਾਂ, ਲਿਮਟਿਡ ਲਿਮਟਿਡ ਲਓ। ਹਾਂ ਹਾਂ,
ਤਾਂ ਜੇ ਤੁਸੀਂ ਉਹ ਪਰਸਨ ਨੂੰ ਹੈਲਪ ਕਰਨਾ ਚਾਹੁੰਦੇ ਹੋ, ਤਾਂ ਇਨਸਟੈਡ ਆਫ ਉਹਨਾਂ ਦੀ ਐਂਜ਼ਾਈਟੀ ਵਧਾਣੇ, ਤੁਸੀਂ ਆਪ ਵੀ ਥੋੜੀ ਜਿਹੀ ਸਟੱਡੀ ਕਰਕੇ ਫੂਡ ਆਈਟਮਸ ਬਾਰੇ ਥੋੜਾ ਰੀਡ ਕਰਕੇ ਉਹਨਾਂ ਨੂੰ ਹੈਲਪ ਕਰੋ।
ਹੈਲਪ ਕਰੋ। ਮਤਲਬ ਕਿ ਬਿਮਾਰ ਬੰਦਾ ਜਿਹੜਾ ਵਾ, ਬਿਮਾਰੀ ਤਾਂ ਹੈ ਨਹੀਂ ਗੀ ਵੀ ਬੰਦਾ ਕਿਹੜਾ ਮਰੀਜ਼ ਆ ਜਿਹੜਾ ਮੰਜੇ ਤੇ ਪਿਆ ਹੋਇਆ, ਜਸਟ ਇੱਕ ਅੰਦਰਲਾ ਥੋੜਾ ਸਿਸਟਮ ਜਿਹੜਾ ਹੈ ਉਹ ਗੜਬੜਾਇਆ ਹੈ, ਉਹ ਸਿਸਟਮ ਨੂੰ ਤੁਸੀਂ ਕੰਟਰੋਲ 'ਚ ਰੱਖਣਾ, ਮਰੀਜ਼ ਨੇ ਆਪ ਵੀ ਰੱਖਣਾ ਤੇ ਜਿਹੜੇ ਉੱਪਰਲੇ ਮੈਨੂੰ ਲੱਗਦਾ ਉਹਨਾਂ ਦੀ ਉਹਦੇ ਨਾਲ ਵੀ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਹੈ ਇਹਦੇ ਵਿੱਚ।
ਹਾਂਜੀ,
ਅੱਛਾ, ਇੱਕ ਕਹਿੰਦੇ ਨੇ ਕਿ ਬਈ ਹਰ ਚੀਜ਼ ਦੀ ਮਾਤਰਾ ਜਿਹੜੀ ਹੁੰਦੀ ਨਾ, ਬੜੀ ਵਧੀਆ ਇੱਕ ਮੈਨੂੰ ਗੱਲ ਜੀ ਚੇਤੇ ਆ ਰਹੀ ਸੀ, ਕਹਿੰਦੇ ਨੇ ਕਿ ਭਈ ਚਾਹੇ ਲੂਣ ਬਣੋ ਤੇ ਜਾਂ ਖੰਡ, ਵਰਤਿਆ ਤੁਹਾਨੂੰ ਸਵਾਦ ਅਨੁਸਾਰ ਹੀ ਜਾਣਾ। ਸੋ ਇੰਨੇ ਕੌੜੇ ਵੀ ਨਾ ਹੋ ਜਾਓ ਵੀ ਤੁਹਾਨੂੰ ਥੁੱਕ ਕਰਕੇ ਕੋਈ ਸੁੱਟ ਦੇਵੇ, ਤੇ ਇੰਨਾ ਮਿੱਠੇ ਵੀ ਨਾ ਹੋ ਜਾਓ ਕਿ ਤੁਹਾਨੂੰ ਨਿਗਲ ਕੇ ਚਲੇ ਜਾਏ। ਸੋ ਜਦੋਂ ਤੁਹਾਡੀ ਕਹ ਲਓ ਬਿਮਾਰ ਬੰਦਾ ਆ ਜਾਂ ਜਿਹਨੂੰ ਸ਼ੂਗਰ ਹੈ, ਉਹ ਬਿਮਾਰ ਤੇ ਨਹੀਂ ਉਹਨੂੰ ਕਹਿ ਸਕਦੇ ਅਸੀਂ ਕਿ ਇੱਕ ਡਿਜ਼ੀਜ਼ ਹੈ, ਤਾਂ ਉਹਨੂੰ ਤੁਸੀਂ ਇੰਨਾ ਨਾ ਵਿਚਾਰੇ ਨੂੰ ਜਾਂ ਤਾਂ ਬਹੁਤ ਹੀ ਮਿੱਠੇ ਵੀ ਨਾ ਬਣੋ ਕਿ ਉਹਨੂੰ ਖੰਡ ਕਾ ਕੋਈ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਖਾ ਲਾ ਖਾ ਲਾ, ਹੈ ਨਾ?
ਹਾਂਜੀ
ਤੇ ਇਹ ਵੀ ਨਾ ਹੋਵੇ ਵੀ ਆਹ ਨਹੀਂ ਖਾਣਾ, ਆਹ ਵੀ ਨਹੀਂ ਖਾਣਾ, ਕਿ ਉਹ ਬੰਦਾ ਵੈਸੇ ਕਨਫਿਊਜ਼ ਹੋ ਜਾਂਦਾ। ਸੋ ਇਹ ਇਹ ਚੀਜ਼ਾਂ ਵਾਕਈ ਬਹੁਤ ਜ਼ਰੂਰੀ ਹੈਗੀਆਂ ਨੇ। ਤੇ ਸ਼ੂਗਰ ਦੀ ਜਿਹੜੀ ਇੱਕ ਕਹਿੰਦੇ ਹੁੰਦੇ ਇੱਕ ਡਿਪਰੈਸ਼ਨ ਹੋ ਜਾਂਦਾ, ਆਪਾਂ ਹੁਣੇ ਗੱਲ ਕੀਤੀ ਹੈ ਕਿ ਇੱਕ ਐਂਗਜ਼ਾਇਟੀ, ਡਿਪਰੈਸ਼ਨ, ਇਹ ਚੀਜ਼ਾਂ ਕ੍ਰੀਏਟ ਹੋ ਜਾਂਦੀਆਂ ਨੇ ਜਦੋਂ ਪਤਾ ਲੱਗਦਾ ਕਿ ਬੰਦੇ ਨੂੰ ਬਿਮਾਰੀ ਹੈ। ਕੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਵੈਸੇ ਡਿਪਰੈਸ਼ਨ ਜ਼ਿਆਦਾ ਰਹਿੰਦਾ, ਕਿਉਂਕਿ ਬਿਮਾਰੀ ਹੈ, ਕੁਛ ਕੁਛ ਅੰਦਰਲਾ ਹਾਰਮੋਨਲ ਇੰਬੈਲੈਂਸ ਹੁੰਦਾ ਤੇ ਡਿਪਰੈਸ਼ਨ ਹੁੰਦਾ, ਜਿਨ੍ਹਾਂ ਨੂੰ ਡਿਪਰੈਸ਼ਨ ਹੈ, ਐਂਗਜ਼ਾਇਟੀ ਜ਼ਿਆਦਾ ਹੈ ਜਾਂ ਕੁਛ ਇਹੋ ਜਿਹੇ ਲੱਛਣ ਨੇ, ਉਹਨਾਂ ਨੂੰ ਕ੍ਰੋਨਿਕ ਡਿਜ਼ੀਜ਼, ਖਾਸ ਤੌਰ ਤੇ ਸ਼ੂਗਰ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ ਕਿ ਜਾਂ ਠੀਕ ਹੈ ਕੋਈ ਨਹੀਂ? ਕੋਈ ਹੈ ਇਹਨਾਂ ਦਾ ਵਾਈਸ ਵਰਸਾ ਰਿਲੇਸ਼ਨ ਵੀ?
ਹਾਂਜੀ, ਬਹੁਤ ਬੜਾ ਰਿਲੇਸ਼ਨ ਹੈ, ਕਿਉਂਕਿ ਜੋ ਪਰਸਨ ਪਹਿਲਾਂ ਤੇ ਹੀ ਡਿਪਰੈਸਡ ਹੈ, ਲੋਨਲੀ ਹੈ, ਉਹ ਆਪਣੇ ਆਪ ਨੂੰ ਵੀ ਇੰਨਾ ਲੁੱਕ ਆਫਟਰ ਨਹੀਂ ਕਰੇਗਾ।
ਹਾਂ। ਹੂੰ
ਤਾਂ ਉਹ you know day to day life ਵਿੱਚ ਆਪਣੇ ਆਪ ਦੀ ਫੂਡ ਆਈਟਮਸ, ਡਾਇਟ, ਐਕਸਰਸਾਈਜ਼, ਇਹ ਸਭ ਤੁਸੀਂ ਕਦੇ ਦੇਖਿਓ, ਡਿਪਰੈਸਡ ਲੋਕ ਕਈ ਵਾਰ ਸਾਰਾ ਦਿਨ ਪਜਾਮਿਆਂ 'ਚ ਘੁੰਮ ਰਹੇ ਹੈ, they are not getting ready, ਹੈ ਨਾ?
ਹਾਂ ਹਾਂ
ਫਿਰ ਕਿਚਨ ਵਿੱਚ ਜਾ ਰਹੇ ਹੈ, ਜੋ ਮਿਲ ਰਿਹਾ ਖਾ ਰਹੇ ਹੈ। ਤਾਂ ਫਿਰ ਇਸ ਤਰ੍ਹਾਂ ਦੀ ਜੋ ਸੈਲਫ ਕੇਅਰ ਹੈ, ਉਹ ਉਹਨਾਂ ਦੀ ਥੋੜ੍ਹੀ ਜਿਹੀ ਪੂਅਰ ਰਹਿੰਦੀ ਹੈ, ਔਰ ਜੈਸੇ ਜੈਸੇ ਡਿਪਰੈਸ਼ਨ ਇੰਕਰੀਜ਼ ਹੁੰਦਾ ਹੈ ਤਾਂ ਹੋਰ ਸੈਲਫ ਕੇਅਰ ਘੱਟ ਹੁੰਦੀ ਰਹਿੰਦੀ ਹੈ, ਤਾਂ they are more prone to sugar, diabetes, hypertension. ਉਹ ਫਿਰ ਇਹ ਵਿਸ਼ੀਅਸ ਸਾਈਕਲ ਬਣ ਜਾਂਦਾ ਹੈ।
ਹਾਂ
ਤੁਸੀਂ ਪਹਿਲਾਂ ਡਿਪਰੈਸਡ ਹੋ, ਤੁਹਾਨੂੰ ਸ਼ੂਗਰ ਹੋ ਗਈ, ਤੁਸੀਂ ਹੋਰ ਲੋ ਫੀਲ ਕਰ ਰਹੇ ਹੋ ਕਿ ਹੁਣ ਤਾਂ ਮੈਂ ਬਿਮਾਰ ਹਾਂ।
ਹਾਂ
ਤਾਂ ਇੰਸਟੈਡ ਆਫ ਡਿਪਰੈਸ਼ਨ ਵਿੱਚ ਇੱਕ ਸੈਲਫ ਰੈਗੂਲੇਸ਼ਨ ਜਿਹੜਾ ਹੈ, ਉਹ ਥੋੜ੍ਹਾ ਜਿਹਾ ਬੈਲੈਂਸ ਵਿਗੜਿਆ ਹੋਇਆ ਹੁੰਦਾ ਹੈ।
ਮਤਲਬ ਕਿ ਜੇ ਕੋਈ ਤੁਹਾਨੂੰ ਆਲਰੇਡੀ ਕੋਈ ਇਹੋ ਜਿਹੇ ਸਿੰਪਟਮਸ ਨੇ ਤੇ ਬਿਮਾਰੀਆਂ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਸੋ ਚੰਗੀ ਗੱਲ ਹੈ ਕਿ ਹੈਲਦੀ ਸੋਚ ਰੱਖੋ, ਬਹੁਤਾ ਐਂਗਜ਼ਾਇਟੀ ਦੇ ਵਿੱਚ ਨਾ ਜਾਓ, ਠੀਕ ਹੈ ਨਾ?
ਹਾਂਜੀ ਜੀ,
ਇੱਕ ਗੱਲ ਹੋਰ ਮੇਰਾ ਜੀ ਕਰਦਾ ਤੁਹਾਨੂੰ ਗਗਨ ਜ਼ਰੂਰ ਪੁੱਛਾਂ। ਕਹਿੰਦੇ ਨੇ ਕਿ ਆਮ ਆਪਣੇ ਘਰੇਲੂ ਟੋਟਕੇ ਹੈਗੇ ਆ ਬਈ ਜੇ ਸ਼ੂਗਰ ਹੋਵੇ ਤਾਂ ਕਰੇਲਿਆਂ ਦਾ ਪਾਣੀ ਪੀ ਲਓ, ਨਿੰਮ ਦੇ ਵਾਲਾ ਕੱਢ ਕੇ ਪਾਣੀ ਪੀਓ, ਵੀ ਕੀ ਕੌੜੀਆਂ ਚੀਜ਼ਾਂ ਖਾਣ ਦੇ ਨਾਲ ਸ਼ੂਗਰ ਘੱਟ ਜਾਂਦੀ ਹੈ? ਕੋਈ ਇਲਾਜ ਹੈਗਾ ਇਹ ਡਾਇਰੈਕਟਲੀ ਔਰ ਇਨਡਾਇਰੈਕਟਲੀ?
ਹਾਂਜੀ, ਹੈ ਕਨੈਕਸ਼ਨ, ਕਿਉਂਕਿ ਕਈ ਫੂਡ ਆਈਟਮਸ ਵਿੱਚ ਇਹੋ ਜਿਹੇ ਕੈਮੀਕਲਸ ਹੁੰਦੇ ਹੈ ਜੋ ਤੁਹਾਡੀ ਬਾਡੀ ਵਿੱਚ ਇਨਸੂਲਿਨ ਨੂੰ ਮਤਲਬ ਪ੍ਰਮੋਟ ਕਰਦੇ ਹੈ ਕਿ ਪੈਨਕ੍ਰੀਆਸ ਇਨਸੂਲਿਨ ਰਿਲੀਜ਼ ਕਰੇ, ਜਾਂ ਫਿਰ ਉਹਨਾਂ 'ਚ ਫਾਈਬਰ ਕੰਟੈਂਟ ਜ਼ਿਆਦਾ ਹੁੰਦਾ ਹੈ, ਤਾਂ ਜਦ ਜੋ ਫਾਈਬਰ ਹੈ ਉਹਦੇ 'ਚ ਕੁਆਲਿਟੀ ਹੈ ਕਿ ਉਹ ਬਾਡੀ ਵਿੱਚ ਜਾ ਕੇ ਬਾਕੀ ਚੀਜ਼ਾਂ ਨਾਲ ਚਿਪਕ ਜਾਂਦਾ ਹੈ।
ਅੱਛਾ, ਰਿਲੀਜ਼ ਕਰ ਦਿੰਦੇ। ਹੂੰ
ਤਾਂ ਫਾਈਬਰ ਜੋ ਹੈ ਉਹ ਜਦ ਤੁਸੀਂ ਇਨਟੇਕ ਜ਼ਿਆਦਾ ਫਾਈਬਰ ਦਾ ਕਰਦੇ ਹੋ ਤਾਂ ਉਹ ਜਾ ਕੇ ਤੁਹਾਡੀ ਹੋਰ ਬਾਡੀ, ਤੁਹਾਡੀ ਡਾਈਜੈਸਟਿਵ ਸਿਸਟਮ ਵਿੱਚ ਫੈਟ ਨੂੰ ਔਰ ਸ਼ੂਗਰ ਨੂੰ ਚਿਪਕ ਕੇ ਉਹਨੂੰ ਐਕਸਕ੍ਰੀਟ ਕਰਨੇ ਵਿੱਚ ਹੈਲਪ ਕਰਦਾ ਹੈ।
ਹੂੰ ਹੂੰ
ਇਸ ਲਈ ਤੁਹਾਡੀ ਸ਼ੂਗਰ ਲੈਵਲਸ ਘੱਟ ਹੁੰਦੀਆਂ ਹੈ। ਪਰ ਐਸੇ ਨਹੀਂ ਹੈ ਕਿ ਸਿਰਫ ਇਹਨਾਂ ਚੀਜ਼ਾਂ ਨਾਲ ਘੱਟ ਹੋ ਜਾਏਗਾ।
ਸੋ ਮਤਲਬ ਹਾਂ
ਤੁਸੀਂ ਓਵਰਆਲ ਪਿਕਚਰ ਦੇਖਣੀ ਹੈ, ਤਾਂ ਸਭ ਚੀਜ਼ਾਂ ਨੂੰ ਦੇਖਣਾ ਹੈ ਤੁਸੀਂ।
ਜੀ ਜੀ ਜੀ
ਤੁਹਾਡਾ ਐਸੇ ਨਹੀਂ ਕਿ ਤੁਸੀਂ ਇੱਕ ਪਾਸੇ ਜਲੇਬੀ ਖਾ ਰਹੇ ਹੋ ਔਰ ਦੂਸਰੇ ਪਾਸੇ ਤੁਸੀਂ ਕਰੇਲੇ ਦਾ ਜੂਸ ਪੀ ਰਹੇ ਹੋ। This won't work.
This won't work. Yeah, yeah, ਬਿਲਕੁਲ ਸਹੀ ਗੱਲ ਹੈ।
ਬੈਲੈਂਸ ਕਰਨਾ ਹੈ ਨਾ।
ਹੂੰ
ਐਸੇ ਮਤਲਬ ਸ਼ਾਦੀ ਪਰ ਗਏ, ਉੱਥੇ ਸਭ ਕੁਝ ਖਾ ਲਿਆ ਔਰ ਫਿਰ ਅਗਲੇ ਦਿਨ ਤੁਸੀਂ ਨਿੰਮ ਚਬਾ ਰਹੇ ਹੋ ਔਰ ਤੁਹਾਡੀ ਸ਼ੂਗਰ ਦੋ ਸੌ ਹੈ, ਤਾਂ you have to ਤੁਸੀਂ ਉਹਨੂੰ ਪ੍ਰੈਕਟੀਕਲੀ ਦੇਖੋ ਕਿ ਤੁਸੀਂ ਬੈਲੈਂਸ ਮੇਨਟੇਨ ਕਰਨਾ ਲਾਈਫ 'ਚ।
ਹਾਂ, ਬਿਲਕੁਲ ਸਹੀ ਗੱਲ ਹੈ ਕਿ ਇਹੋ ਜਿਹੀਆਂ ਜਿਹੜੀ ਕ੍ਰੋਨਿਕ ਡਿਜ਼ੀਜ਼ ਹੁੰਦੀ ਹੈ, ਇਹਦੀ ਜਿਹੜੀ ਸੈਲਫ ਮੈਨੇਜਮੈਂਟ ਆ, ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਜਾਂ ਤਾਂ ਜਿਹੜਾ ਤੁਹਾਡੇ ਨਾਲ ਕੇਅਰ ਟੇਕਰ ਆ ਤੁਹਾਡਾ, ਉਹ ਪੂਰਾ ਧਿਆਨ ਰੱਖੇ ਤੇ ਖੁਦ ਮੈਨੂੰ ਲੱਗਦਾ ਕਿ ਸੈਲਫ ਮੈਨੇਜਮੈਂਟ ਜ਼ਿਆਦਾ, ਪਲੱਸ ਤੁਹਾਡੀਆਂ ਗੱਲਾਂ ਤੋਂ ਹੀ ਮੈਨੂੰ ਲੱਗਦਾ ਕਿ ਜਿਵੇਂ ਇੱਕ ਮੈਂਟਲੀ ਸਟਰੋਂਗ ਰਹਿਣਾ ਚਾਹੀਦਾ ਹੈ ਨਾ, ਚੜ੍ਹਦੀ ਕਲਾ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ।
ਹਾਂਜੀ
ਤੇ ਵੈਸੇ ਤਾਂ ਸਾਡੇ ਗੁਰੂ ਨੇ ਸਾਨੂੰ ਵੈਸੇ ਬਖਸ਼ਿਸ਼ ਕੀਤੀ ਹੈ ਵੀ ਚੜ੍ਹਦੀ ਕਲਾ 'ਚ ਰਹੋ, ਹਾਈ ਸਪਿਰਿਟਸ ਦੇ ਵਿੱਚ ਰਹੋ। ਤੇ ਜਿਹੜਾ ਬੰਦਾ ਹਾਈ ਸਪਿਰਿਟਸ 'ਚ ਹੈ, ਉਹਦੇ ਲਾਗੇ ਬਿਮਾਰੀਆਂ ਕਿੱਥੋਂ ਆਉਣੀਆਂ? ਘੱਟ ਹੀ ਆਉਣੀਆਂ, ਬਿਲਕੁਲ ਘੱਟ ਆਉਣਗੀਆਂ।
ਹਾਂਜੀ
ਇੱਕ ਨਾ ਹੋਰ ਵੀ ਗੱਲ ਮੈਨੂੰ ਕਿ ਚੰਗੀ ਲੱਗਦੀ ਹੈ ਕਿ ਬਿਮਾਰੀ ਆਉਣ ਤੋਂ ਪਹਿਲਾਂ ਹੀ ਕਈ ਵਾਰ ਅਸੀਂ ਬਿਮਾਰ ਹੋ ਜਾਂਦੇ ਹਾਂ, ਹੈ ਨਾ। ਕਹਿੰਦੇ ਵੀ ਇੱਕੋ ਹੀ ਬਿਮਾਰ ਇੱਕੋ ਹੀ ਗੋਲੀ ਆ ਜਿਹੜੀ ਹਰ ਇੱਕ ਨੂੰ ਚੰਗੀ ਲੱਗਦੀ ਆ, ਵੀ ਇਹੋ ਹੀ ਮੈਨੂੰ ਮਿਲਣੀ ਚਾਹੀਦੀ ਆ, ਸੱਚਾਈ। ਤੇ ਸੱਚਾਈ ਜਦੋਂ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਨੂੰ ਬਰਦਾਸ਼ਤ ਕਰਨਾ ਸਭ ਤੋਂ ਔਖਾ ਹੋ ਜਾਂਦਾ, ਠੀਕ ਹੈ ਨਾ। ਸੋ ਬਿਮਾਰੀਆਂ ਦੀ ਸੱਚਾਈ ਜਿਹੜੀ ਆ, ਖਾਸ ਤੌਰ ਤੇ ਸ਼ੂਗਰ ਦੀ ਜਦੋਂ ਅਸੀਂ ਗੱਲ ਕਰਦੇ, ਕਿਉਂਕਿ ਇੱਕ ਕ੍ਰੋਨਿਕ ਡਿਜ਼ੀਜ਼ ਹੈ ਤੇ ਇਹ ਡਿਜ਼ੀਜ਼ ਸਾਡੇ ਅੰਦਰ ਨਿੱਕੀ ਜਿਹੀ ਇੱਕ ਨੁਕਸ, ਛੋਟਾ ਜਿਹਾ ਹੁੰਦਾ, ਪੱਤੇ ਜਿਹੇ ਵਰਗੇ, ਬਿਲਕੁਲ ਪਤਲਾ ਜਿਹਾ ਹੈ ਨਾ ਪੈਨਕ੍ਰੀਆਸ, ਜਿਹਦਾ ਜਿਹਦਾ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਹੈ ਡਾਈਜੈਸਟਿਵ ਸਿਸਟਮ ਦੇ ਵਿੱਚ, ਤੇ ਉਹਦੀ ਵਰਕਿੰਗ ਹੈ।
ਹਾਂਜੀ
ਕੀ ਆਪਾਂ ਪੈਨਕ੍ਰੀਆਸ ਨੂੰ ਵੀ ਹੈਲਦੀ ਰੱਖ ਸਕਦੇ ਕਿਸੇ ਢੰਗ ਨਾਲ ਵੀ ਇਹ ਖਰਾਬ ਹੀ ਨਾ ਹੋਵੇ, ਮੈਨੂੰ ਟਾਈਪ ਵਨ ਤੇ ਨਾ ਹੀ ਹੋਵੇ? ਕਿਉਂਕਿ ਟਾਈਪ ਟੂ ਜਿਹੜੀ ਹੈ ਉਹਦੇ ਬਾਰੇ ਤਾਂ ਅਕਸਰ ਮੈਨੂੰ ਲੱਗਦਾ ਮੇਰੇ ਨਾਲ ਤੁਸੀਂ ਸਹਿਮਤ ਹੋਵੋਗੇ ਕਿ ਉਹ ਕਹਿੰਦੇ ਨੇ ਕਿ ਜਦੋਂ ਪੰਜਾਹ ਦੇ ਉੱਪਰ ਹੋਵੇ ਤੇ ਟਾਈਪ ਟੂ ਹੋਣ ਦੇ ਜ਼ਿਆਦਾ ਹੋ ਜਾਂਦੇ ਨੇ, ਕਿ ਬਜ਼ੁਰਗਾਂ ਦੇ ਵਿੱਚ ਇਹ ਬਿਮਾਰੀ ਅਕਸਰ ਹੀ ਆ ਜਾਂਦੀ ਹੈ।
ਹਾਂਜੀ
ਪਰ ਟਾਈਪ ਵਨ ਜਿਹੜੀ ਉਹ ਖਾਸ ਤੌਰ ਤੇ ਪੈਨਕ੍ਰੀਆਸ ਦੇ ਨਾਲ ਹੈ। ਕੀ ਪੈਨਕ੍ਰੀਆਸ ਨੂੰ ਹੈਲਦੀ ਰੱਖਿਆ ਜਾ ਸਕਦਾ?
ਮੈਮ, ਓਵਰਆਲ ਬਾਡੀ ਵਿੱਚ ਅਸੀਂ ਓਵਰਆਲ ਬਾਡੀ ਨੂੰ ਲੁੱਕ ਆਫਟਰ ਅਸੀਂ ਕਰਨਾ ਹੈ ਨਾ, ਇੱਕ ਪਾਰਟਿਕੂਲਰ ਆਰਗਨ ਨੂੰ ਅਸੀਂ ਲੁੱਕ ਆਫਟਰ ਵੱਖਰਾ ਨਹੀਂ ਕਰ ਸਕਦੇ।
ਵੱਖਰਾ ਨਹੀਂ ਕਰ ਸਕਦੇ। ਹੂੰ
ਪੂਰੇ ਡਾਈਜੈਸਟਿਵ ਸਿਸਟਮ ਨੂੰ ਅਸੀਂ ਗੁੱਡ ਰੱਖ ਸਕਦੇ ਹਾਂ। ਤੁਸੀਂ ਆਪਣੀ ਡਾਈਟ ਅੱਛੀ ਰੱਖੋ, ਡੇਲੀ ਕੁਛ ਨਾ ਕੁਛ ਐਕਸਰਸਾਈਜ਼ ਜ਼ਰੂਰ ਕਰੋ, ਐਟਲੀਸਟ thirty to forty minutes. ਔਰ ਜੇ ਤੁਸੀਂ ਬਹੁਤ ਜ਼ਿਆਦਾ ਆਪਣੇ, ਜਿੱਦਾਂ ਕਈ ਘਰਾਂ 'ਚ ਮੈਂ ਦੇਖਿਆ ਕਿ ਵੀਕਐਂਡਸ ਪਰ ਬਹੁਤ ਜ਼ਿਆਦਾ ਇੰਡਲਜੈਂਸ ਹੋ ਰਹੀ ਹੈ, ਪੂਰੀ ਛੋਲੇ ਛੋਲੇ ਭਟੂਰੇ, ਪੀਜ਼ਾ।
ਹਾਂ
ਇਹ ਸਪੈਸ਼ਲ ਓਕੇਜ਼ਨਸ ਰੱਖੋ, ਨਾਟ ਰੈਗੂਲਰ, ਹੈ ਨਾ?
ਹਾਂ ਰੈਗੂਲਰ
ਤਾਂ ਤੁਸੀਂ ਪੰਜ ਡੇਜ਼ ਕੰਟਰੋਲ ਕਰ ਰਹੇ ਹੋ, ਛੇ ਡੇਜ਼ ਕੰਟਰੋਲ ਕਰ ਰਹੇ ਹੋ, ਇੱਕ ਦਿਨ ਇੰਜੋਏ ਕਰ ਵੀ ਸਕਦੇ ਹੈ। ਐਸੇ ਨਹੀਂ ਕਿ ਲਾਈਫ ਹਾਂ
ਉਧਰ ਸਰੀਰ ਤੁਹਾਡੇ ਸੁਣ ਲੇਗਾ, ਕਹਿੰਦਾ ਕੋਈ ਡਰ ਨਹੀਂ, ਚੱਲ ਇੱਕ ਅੱਧਾ ਦਿਨ ਤਾਂ ਠੀਕ ਹੈ,
ਮੈਨੇਜ ਹੋ ਜਾਏਗਾ।
ਉਹ ਨਹੀਂ ਚਾਹੀਦਾ।
ਬਟ ਰੋਜ਼ he office ਤੇ ਨਿਕਲ ਕੇ ਸਮੋਸਾ ਖਾ ਰਹੇ ਹੈ ਤਾਂ ਫਿਰ ਪ੍ਰੋਬਲਮ ਹੈ।
ਹਾਂ, ਇੱਕ ਹੋਰ ਚੀਜ਼ ਗਗਨ ਮੇਰੇ ਦਿਮਾਗ 'ਚ ਆ ਰਹੀ ਹੈ ਕਿ ਅਸੀਂ ਲੋਕ ਜਿਹੜੇ ਖਾਸ ਖਾਸ ਤੌਰ ਤੇ ਸਾਊਥ ਏਸ਼ੀਅਨ ਆ, ਸਾਡੀਆਂ ਫੂਡ ਹੈਬਿਟਸ ਜਿਹੜੀਆਂ ਨੇ ਉਹ ਰੋਟੀ ਆ, ਦਾਲ ਆ, ਸਬਜ਼ੀ ਆ, ਜਿਹੜਾ ਅਸੀਂ ਖਾਂਦੇ ਆ। ਹੁਣ ਅਸੀਂ ਜਦੋਂ ਇੱਥੇ ਵੈਸਟ ਦੇ ਵਿੱਚ ਆ ਗਏ ਆ ਤਾਂ ਬਹੁਤੇ ਜਿਹੜੇ ਬਰਗਰ, ਪੀਜ਼ੇ ਵਗੈਰਾ ਜਿਹੜੇ ਨੇ, ਮੈਂ ਆਪਣੀ ਨਿੱਜੀ ਤੌਰ ਤੇ ਦੱਸਣੀ ਆ ਕਿ ਮੈਨੂੰ ਨਹੀਂ ਪਚਦੇ।
ਹਾਂਜੀ, ਅੱਛਾ
ਹਾਲਾਂਕਿ ਬਣੇ ਉਹ ਵੀ ਉਸੇ ਚੀਜ਼ਾਂ ਦੇ, ਮੈਦੇ ਦੇ ਨੇ, ਉਹ ਵੀ ਆਟੇ ਦੇ ਨੇ। ਇਹ ਜਿਹੜੀਆਂ ਫੂਡ ਹੈਬਿਟਸ ਨੇ ਜਿਹੜੀਆਂ ਸਾਡੀਆਂ ਪੁਰਾਣੀਆਂ ਚੱਲ ਰਹੀਆਂ ਨੇ, ਕੀ ਸਾਨੂੰ ਉਹੀ ਸਸਟੇਨ ਕਰਨੀਆਂ ਚਾਹੀਦੀਆਂ ਕਿ ਜਾਂ ਨਵੀਆਂ ਹੈਬਿਟਸ ਨੂੰ ਕਿੰਨੇ ਕੁ ਚਿਰ 'ਚ ਬੰਦਾ ਕਰ ਸਕਦਾ? ਸਾਡੇ ਬੱਚਿਆਂ ਲਈ ਉਹ ਬੈਟਰ ਨੇ, ਸਾਡੇ ਲਈ ਵੀ ਉਹ ਬੈਟਰ ਨੇ ਜਾਂ ਨਹੀਂ? ਜਾਂ ਸਾਡੇ ਬੱਚਿਆਂ ਨੂੰ ਸਾਡੇ ਸਾਊਥ ਏਸ਼ੀਅਨ ਟ੍ਰੈਡੀਸ਼ਨਲ ਫੂਡ ਤੇ ਜ਼ਿਆਦਾ ਰਹਿਣਾ ਚਾਹੀਦਾ ਹੈ ਕਿ ਇਹਨਾਂ ਪੀਜ਼ੇ ਬਰਗਰਾਂ ਵੱਲ ਨੂੰ ਜ਼ਿਆਦਾ ਮੁੜਨਾ ਚਾਹੀਦਾ?
ਮੈਮ, ਜਿਹੜੀ ਸਾਡੀ ਡਾਇਟ ਹੈ ਉਹ ਉਹਦੇ ਡਿਫਰੈਂਟ ਕੰਪੋਨੈਂਟਸ ਹੈ, ਹੈ ਨਾ?
ਹਾਂ,
There is protein, fibre, carbohydrates, vitamins, minerals.
protein ਹੈ ਜਾਂ fibre,
ਤਾਂ ਜਦ ਤੁਸੀਂ ਇੱਕ ਮੀਲ ਪਲਾਨ ਕਰ ਰਹੇ ਹੋ ਤਾਂ ਉਹਦੇ 'ਚ ਹਰ ਇੱਕ ਕੰਪੋਨੈਂਟ ਦਾ ਪ੍ਰੋਪੋਰਸ਼ਨ ਬੈਲੈਂਸ ਹੋ ਨਾ।
ਹਾਂ
ਇਹ ਪੂਰਾ ਇੱਕ ਬਹੁਤ ਵਾਸਟ ਸਬਜੈਕਟ ਹੈ, ਲੇਕਿਨ ਕੋਈ ਵੀ ਇੱਕ ਚੀਜ਼ ਜੇ ਜ਼ਿਆਦਾ ਹੈ, ਜੇ ਤੁਸੀਂ ਤੁਹਾਡੇ ਕਾਰਬੋਹਾਈਡਰੇਟ, ਜਿਹੜਾ ਇੰਡੀਅਨ ਡਾਈਟ ਵਿੱਚ ਅਕਸਰ ਕਾਰਬੋਹਾਈਡਰੇਟ ਜ਼ਿਆਦਾ ਹੁੰਦੇ ਆ, ਅਸੀਂ ਦੋ ਰੋਟੀ ਖਾ ਰਹੇ ਹਾਂ ਇੱਕ ਕਟੋਰੀ ਦਾਲ ਨਾਲ, ਹੈ ਨਾ? ਜਦ ਕਿ it should be ਕਿ ਤੁਸੀਂ ਇੱਕ ਬੜੀ ਕਟੋਰੀ ਦਾਲ, ਇੱਕ ਕਟੋਰੀ ਸਬਜ਼ੀ, ਦਹੀਂ, ਸੈਲਡ, ਇੱਕ ਰੋਟੀ ਜਾਂ ਦੋ ਰੋਟੀ, ਮਤਲਬ it has to be balanced.
Okay,
ਤਾਂ ਕੋਈ ਵੀ ਇੱਕ ਕੰਪੋਨੈਂਟ ਨੂੰ ਜੇ ਤੁਸੀਂ ਜ਼ਿਆਦਾ ਕਰੋਗੇ ਤਾਂ ਉਹ ਬਾਡੀ ਪਰ ਇਫੈਕਟ ਕਰੇਗਾ।
ਬਿਲਕੁਲ। ਇਹਦਾ ਮਤਲਬ ਕਿ ਫੂਡ ਚਾਹੇ ਕੋਈ ਵੀ ਹੋਵੇ, ਗੱਲ ਇਹ ਨਹੀਂ ਹੈ ਕਿ ਵੈਸਟਰਨ ਹੈ ਕਿ ਈਸਟਰਨ ਹੈ, ਮਤਲਬ ਤਾਂ ਹੈਗਾ ਕਿ ਉਹਦੇ 'ਚ ਸਾਰੀਆਂ ਚੀਜ਼ਾਂ ਬੈਲੈਂਸ ਹੋਣੀਆਂ ਚਾਹੀਦੀਆਂ।
ਹਾਂਜੀ
ਆਪਾਂ ਇੱਥੇ ਵੀ ਇੱਕ ਦਿਨ ਗੱਲ ਕਰਾਂਗੇ ਕਿ ਫੂਡ ਜਿਹੜਾ ਵਾ ਉਹ ਕੀ ਹੁੰਦਾ ਤੇ ਹੈਲਦੀ ਫੂਡ ਕੀ ਹੁੰਦਾ ਤੇ ਕਿਹੋ ਜਿਹਾ ਫੂਡ ਜਿਹੜਾ ਸਾਡੇ ਸਰੀਰ ਲਈ, ਮੈਨੂੰ ਕਿਉਂਕਿ ਮੈਨੂੰ ਖੁਦ ਨੂੰ ਆਪਾਂ ਇੱਕ ਮੇਰਾ ਮਿੱਥ ਬਣ ਗਈ ਹੈ ਕਿ ਮੈਨੂੰ ਪੀਜ਼ਾ ਨਹੀਂ ਪਚਦਾ।
ਹਾਂਜੀ
ਹੁਣ ਇਹਦੇ ਪਿੱਛੇ ਕੀ ਹੈਗਾ, ਮਿੱਥ ਹੈ ਕਿ ਜਾਂ ਕੀ ਹੈ, ਇਹਦੇ ਬਾਰੇ ਵੀ ਜ਼ਰੂਰ ਆਪਾਂ ਕਦੇ ਨਾ ਕਦੇ ਗੱਲਬਾਤ ਕਰਾਂਗੇ। ਤੇ ਸੱਚੀ ਮੁੱਚੀ ਬੜੀਆਂ ਅੱਛੀਆਂ ਗੱਲਾਂ ਲੱਗੀਆਂ ਤੁਹਾਡੀਆਂ, ਤੇ ਵਾਕਿਆ ਹੀ ਸ਼ੂਗਰ ਵਰਗੀ ਬਿਮਾਰੀ ਜਿਹਨੂੰ ਅਸੀਂ ਬੜੀ ਕ੍ਰੋਨਿਕ ਕਹਿੰਦੇ ਹਾਂ, ਸਾਲਾਂ ਬੱਧੀ ਚੱਲਦੀ ਹੈ, ਇਹਦੇ ਲਈ ਐਕਸਰਸਾਈਜ਼ ਕਹਿੰਦੇ ਬੜੀ ਕਰੋ, ਤੇ ਜ਼ਿਆਦਾ ਐਕਸਰਸਾਈਜ਼ ਵੀ ਮੈਨੂੰ ਲੱਗਦਾ ਨੁਕਸਾਨਦਾਇਕ ਹੋ ਜਾਂਦੀ ਹੈ।
ਓਨੀ ਐਕਸਰਸਾਈਜ਼ ਕਰੋ ਜਿੰਨੀ ਤੁਸੀਂ ਆਰਾਮ ਨਾਲ ਕਰ ਪਾ ਰਹੇ ਹੋ।
ਕਰ ਸਕ ਕਰ ਪਾ ਰਹੇ, ਜਿਮ ਜੁਆਇਨ ਕਰ ਲਓ,
ਜਿਮ ਜੁਆਇਨ ਕਰ ਲਓ ਜਾਂ ਵਾਕਿੰਗ ਕਰੋ।
ਵਾਕ,
After a certain age walking ਇੱਕ ਬਹੁਤ ਸਿੰਪਲ ਔਰ ਅੱਛੀ ਐਕਸਰਸਾਈਜ਼ ਹੈ।
ਬਿਲਕੁਲ ਸਹੀ ਗੱਲ। ਖਾਸ ਤੌਰ ਤੇ ਜਿਹੜੀ ਟਾਈਪ ਟੂ ਵਾਲੀ ਜਿਹਨੂੰ ਅਸੀਂ ਗੱਲ ਕਰਦੇ ਬਜ਼ੁਰਗਾਂ ਵਾਲੀ, ਜੇ ਇੰਜ ਦੀ ਸ਼ਿਕਾਇਤ ਹੈ ਤਾਂ ਫਿਰ ਤੁਸੀਂ ਵਾਕਿੰਗ ਕਰੋ ਜ਼ਿਆਦਾ।
ਹਾਂਜੀ, ਵਾਕਿੰਗ ਕਰੋ, ਥੋ ਯੋਗਾ ਵੀ ਕਰ ਸਕਦੇ ਹਾਂ ਘਰ ਦੇ ਅੰਦਰ ਹੀ।
ਹਾਂ, ਬਿਲਕੁਲ ਠੀਕ ਹੈ। ਸੋ thank you Gagan, ਬਹੁਤ ਹੀ ਅੱਛੀਆਂ ਗੱਲਾਂ ਹੋਈਆਂ, thank you very much. ਤੇ ਜਿਵੇਂ ਹੁਣੇ ਗੱਲ ਕੀਤੀ ਹੈ ਕਿ ਫੂਡ ਦੀ, ਸੋ ਕਦੀ ਆਪਾਂ ਜ਼ਰੂਰ ਇਹਦੇ ਬਾਰੇ ਵੀ ਗੱਲ ਕਰਾਂਗੇ।
ਕਿਉਂਕਿ ਸਾਡਾ ਅਸੀਂ ਜਗ੍ਹਾ ਬਦਲ ਲੈਂਦੇ ਹਾਂ, ਕਲਚਰ ਸਾਡਾ ਇੱਥੇ ਚੇਂਜ ਹੋ ਗਿਆ ਤੇ ਕਦੀ ਕਦੀ ਡਰ ਵੀ ਲੱਗਣ ਲੱਗ ਜਾਂਦਾ।
Thank you, ma'am.
ਸੋ ਅਸੀਂ ਚਾਹਾਂਗੇ ਕਿ ਇਸ ਡਰ ਨੂੰ ਆਪਾਂ ਜ਼ਰੂਰ ਦੂਰ ਕਰੀਏ। ਤੇ thank you Gagan, ਬਹੁਤ ਬਹੁਤ ਸ਼ੁਕਰੀਆ।
Thank you, ma'am.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਖਤਮ ਕਰ।